ਨਹੀਂ ਪਤਾ ਮਜੀਠੀਆਂ ਦਾ ਜਾਂ ਵੜਿੰਗ ਵਰਗਿਆਂ ਦਾ ਵੀ ਪੰਜਾਬੀ ਦਾ ਪੇਪਰ ਦੇ ਸਕਦੇ ਆ, ਤਾਂ ਇਹਨਾਂ ਮੈਂ ਕਬੂਲ ਕਰਦਾ, ਮੇਰੇ ਨਾਲ ਬਰਾਬਰ ਬਹਿ ਜੀ ਪੰਜਾਬੀ 'ਚ। ਆਪਾਂ ਦੋਨੇ, ਤੂੰ ਵੀ ਕਹਿਣਾ ਪੰਜਾਬੀ ਦਾ ਬਹੁਤ ਵੱਡਾ ਮਦਈ ਹੈ ਤੇ ਮੈਂ ਵੀ ਲੜਾਈ ਲੜ ਰਿਹਾ, ਪਤਾ ਲੱਗ ਜੂ ਕਿਹੜਾ ਪੰਜਾਬੀ ਦਾ ਪੇਪਰ ਪਾਸ ਕਰਦਾ, ਕਿਹੜਾ ਨਹੀਂ ਕਰਦਾ। ਇਹ ਮੇਰਾ ਚੈਲੰਜ ਕਬੂਲ ਆ, ਮੈਂ ਕਬੂਲ ਕਰਦਾ, ਜਦੋਂ ਮਰਜ਼ੀ ਮੇਰੇ ਨਾਲ ਆ ਕੇ ਪੇਪਰ ਦੇ ਕੇ ਦੇਖ ਲਈ।
A few moments later.
ਤੁਸੀਂ ਆਪਣੇ ਆਪ ਨੂੰ ਪੰਜਾਬੀ ਬੋਲੀ ਦੇ ਰਾਖੇ ਸਮਝਦੇ ਜੋ। ਹੁਣ ਇਹ ਤੇ ਦੋ ਕੁ ਮਿੰਟ ਮੈਂ ਗੱਲ ਕਰਨੀ ਹੈ। ਇਹ ਕਹਿੰਦਾ ਵੀ ਪੰਜਾਬੀ ਬੋਲੀ ਦਾ ਮੈਂ ਸੰਘਰਸ਼ ਕਰਦਾ। ਹੁਣ ਜੇ ਇਹਨੂੰ ਪੁੱਛਿਆ ਮੈਂ ਪੰਜਾਹ ਵਾਰੀ, ਇਹ ਦੂਜੇ ਪਾਸੇ ਇਹ ਕਹਿੰਦਾ ਵੀ ਇਹਨੂੰ ਧਰਮ ਦਾ ਮੁੱਦਾ ਨਾ ਬਣਾਓ। ਮੈਂ ਇਹਨੂੰ ਪੁੱਛਦਾ ਵੀ ਪੰਜਾਬੀ ਬੋਲੀ ਦੀ ਲੜਾਈ ਕਿਹੜਾ ਧਰਮ ਕਰ ਰਿਹਾ? ਕਿਹੜੇ ਧਰਮ ਦੀ ਧਾਰਮਿਕ ਬੋਲੀ ਪੰਜਾਬੀ ਹੈ? ਕਿਹੜੀ ਕੌਮ ਹੈ ਪੰਜਾਬ ਦੇ ਵਿੱਚ ਜਿਹੜੀ ਇਸ ਵੇਲੇ ਪੰਜਾਬੀ ਬੋਲੀ ਦੇ ਖਾਤਰ ਲੜ ਰਹੀ ਹੈ? ਜਿਹੜੀ ਕੌਮ ਨੇ ਪੰਜਾਬੀ ਸੂਬੇ ਮੂਵਮੈਂਟ ਦੇ ਵਿੱਚ ਆਪਣੀ ਬੋਲੀ ਹਿੰਦੀ ਲਿਖਾਈ ਹੈ, ਹੈਂ ਇੱਕ ਕੌਮ ਜਿਹੜੀ ਮੁਸਲਮਾਨ ਸੀ ਉਹ ਪੰਜਾਬ ਪਾਕਿਸਤਾਨ 'ਚ ਜਾ ਕੇ ਉਰਦੂ ਬੋਲਣ ਲੱਗ ਪਏ, ਪੰਜਾਬੀ ਛੱਡ ਦਿੱਤੀ। ਸਿੱਖਾਂ ਨੇ ਇਸ ਬੋਲੀ ਦੀ ਖਾਤਰ ਕੁਰਬਾਨੀਆਂ ਦਿੱਤੀਆਂ ਤੇ ਆਪਣੇ ਬੰਦ-ਬੰਦ ਕਟਾ ਲਏ। ਇਸ ਕਰਕੇ ਨਹੀਂ ਕਟਾਏ ਵੀ ਇਹ ਬੋਲੀ ਕੋਈ ਸਪੈਸ਼ਲ ਹੈ, ਇਸ ਕਰਕੇ ਕਟਾਏ ਵੀ ਇਹ ਬੋਲੀ ਗੁਰੂ ਨਾਨਕ ਪਾਤਸ਼ਾਹ ਨੇ ਇਹਦੇ 'ਚ ਬਾਣੀ ਰਚੀ ਹੈ। ਸਾਨੂੰ ਇਹ ਬੋਲੀ ਵੀ ਇਸ ਕਰਕੇ ਪਿਆਰੀ ਹੈ ਵੀ ਸਾਡੇ ਧਰਮ ਦੀ ਜਿਹੜੀ ਬਾਣੀ ਉਹ ਇਸ ਦੇ ਵਿੱਚ ਹੈ। ਨਿਰੀ ਬੋਲੀ ਨਹੀਂ ਪਿਆਰੀ ਹੈਗੀ ਸਾਨੂੰ। ਸੋ ਜਿਹੜੀ ਚੀਜ਼ ਸਾਡੇ ਧਰਮ ਨਾਲ ਜੁੜੀ ਉਹ ਪਿਆਰੀ ਹੈ ਸਾਨੂੰ। ਤੇ ਇਹ ਬੰਦਾ ਜਦੋਂ ਕਹਿੰਦਾ ਨਾ ਵੀ ਬੋਲੀ ਦਾ ਸੰਘਰਸ਼ ਲੜਨਾ ਤੇ ਧਰਮ ਦੀ ਗੱਲ ਨਾ ਕਰੋ, ਤੇ ਫਿਰ ਇਹ ਤੋਂ ਵੱਡਾ ਮੰਦਬੁੱਧੀ ਬੰਦਾ ਕੀ ਹੋ ਸਕਦਾ? ਵੀ ਜਿਹੜੀ ਬੋਲੀ ਨੂੰ ਖਤਮ ਹੀ ਹਕੂਮਤ ਤਾਂ ਕਰਨ ਤੇ ਲੱਗੀ ਹੈ ਵੀ ਇਹਨਾਂ ਦਾ ਧਰਮ ਖਤਮ ਕੀਤਾ ਜਾ ਸਕੇ। ਜਿਹੜੀਆਂ ਜ਼ਮੀਨਾਂ ਸਾਡੇ ਕੋਲ ਤਾਂ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਇਹ ਜ਼ਮੀਨਾਂ ਇਹਨਾਂ ਕੋਲ ਖੋਹੀਏ ਤੇ ਇਹਨਾਂ ਨੂੰ ਇਹਨਾਂ ਦਾ ਧਰਮ ਖੋਹਿਆ ਜਾਊਗਾ ਜ਼ਮੀਨਾਂ ਦੇ ਨਾਲ। ਇਹ ਭੁਲੇਖੇ ਨੇ ਹਕੂਮਤਾਂ ਨੂੰ। ਚਲੋ ਜਿੰਨਾ ਚਿਰ ਰਹਿਣਗੇ ਉਹ ਰਹਿਣਗੇ, ਵੱਖਰੀ ਗੱਲ ਆ, ਪਰ ਉਹਨਾਂ ਦੀ ਕੋਸ਼ਿਸ਼ ਤੇ ਉਹਨਾਂ ਦੇ ਭੁਲੇਖੇ ਇਸੇ ਕਰਕੇ ਹੀ ਆ। ਸੋ ਇਹ ਜਿਹੜੀਆਂ ਗੱਲਾਂ ਨੇ ਨਾ ਵੀ ਆਪਣਾ ਵੀ ਆਪਾਂ ਜੀ ਬੋਲੀ ਦਾ ਸੰਘਰਸ਼ ਲੜਨਾ ਤੇ ਆਪਾਂ ਧਰਮ ਦੀ ਗੱਲ ਨਹੀਂ ਕਰਨੀ, ਇਹ ਬੰਦਾ ਨਾਲੇ ਇਹ ਵੀ ਦਾਅਵਾ ਕਰੀ ਜਾਣਾ ਮੈਨੂੰ ਸੌ ਸਾਲ ਦਾ ਪਤਾ ਅਗਲੇ ਦਾ। ਮਤਲਬ ਕੋਈ ਤੇ ਦਿਮਾਗ ਦੀ ਗੱਲ ਹੋਣੀ ਚਾਹੀਦੀ ਨਾ ਵੀ ਆਪਣਾ ਪਤਾ ਲੱਗੇ ਵੀ ਆਪਾਂ ਕੋਈ ਸੰਘਰਸ਼ ਲੜ ਰਹੇ ਹਾਂ ਜ਼ਮੀਨ ਤੇ, ਐਵੇਂ ਹੀ ਦੋ ਗੱਡੀਆਂ ਚੱਕ ਕੇ ਉਧਰ ਨੂੰ ਨਿਕਲ ਗਏ, ਉਧਰ ਨੂੰ ਨਿਕਲ ਗਏ, ਉਧਰ ਨੂੰ ਨਿਕਲ ਗਏ। ਨਹੀਂ ਹੈ। ਇਹਨਾਂ ਨੇ ਤਰਕ ਬਣਾਇਆ ਵੀ ਇਹ ਪੰਜਾਬੀ ਨਹੀਂ ਬੋਲ ਰਿਹਾ ਨੌਜਵਾਨ। ਵੀ ਚਵਲੋ, ਉਹ ਖੋਤੇ ਦਿਮਾਗੋ, ਬਦ ਦਿਮਾਗੋ, ਬੰਦਾ ਹਰਿਆਣੇ 'ਚ ਜੰਮਿਆ ਪਲਿਆ, ਉਹ ਪੁਆਧੀ ਡਾਇਲੈਕਟ 'ਚ ਗੱਲ ਕਰ ਰਿਹਾ, ਉਹ ਉਹ ਪੰਜਾਬੀ ਕਿੱਥੋਂ ਬੋਲ ਲਵੇ ਦੋਵਾਂ ਚੌਹਾਂ ਮਹੀਨਿਆਂ ਦੇ ਵਿੱਚ? ਜਾਂ ਪੰਜਾਬੀ ਲਿਖਣੀ ਬੋਲਣੀ ਕਿੱਥੋਂ ਸਿੱਖ ਜਾਵੇ? ਵੀ ਤੁਸੀਂ ਕੋਈ ਅਕਲ ਤੋਂ ਤੇ ਕੰਮ ਲਓ। ਹੁਣ ਤੁਸੀਂ ਇਹ ਜਾਂ ਤੇ ਇਹ ਕਾਪੀਰਾਈਟ ਹੈ ਤੁਹਾਡੇ ਕੋਲ ਵੀ ਜਿਹੜਾ ਬੰਦਾ ਪੰਜਾਬੀ ਬੋਲਦਾ ਉਹ ਸਿੱਖ ਨਹੀਂ ਹੋ ਸਕਦਾ।
ਬਾਤ ਸਹੀ ਹੈ।
Oh, no, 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 no.
ਪੰਥਕ ਮਸਲੇ ਇਹਨਾਂ ਨੂੰ ਵੱਖਰੇ ਹੁੰਦੇ ਆ। ਇੱਥੇ ਪੰਥ ਦੇ ਅੱਗੇ ਗੁੰਡੇ ਨਹੀਂ ਖੜਦੇ ਹੁੰਦੇ ਕਦੇ ਵੀ। ਇੱਥੇ ਬੜੇ ਬੜੇ ਨਹੀਂ ਖੜੇ, ਪ੍ਰਧਾਨ ਮੰਤਰੀ ਨਹੀਂ ਖੜੇ, ਮੁੱਖ ਮੰਤਰੀ ਨਹੀਂ ਖੜੇ, ਕਿਸੇ ਗੁੰਡੇ ਨੇ ਕੀ ਖੜ ਜਾਣਾ? ਸੋ ਇਹ ਇਹ ਗੱਲਾਂ ਆਪਣੇ ਮਨ ਚੋਂ ਭੁਲੇਖੇ ਕੱਢ ਦੋ ਵੀ ਜਿਹੜਾ ਭਾਨੇ ਸਿੱਧੂ ਲਾਈਵ ਹੋ ਰਿਹਾ ਨਾ, ਉਹਨੂੰ ਕਹੇ ਵੀ ਤੂੰ ਕੱਲ ਇੱਕ ਤੱਕ ਸਰਸੇ ਵਾਲੇ ਦਾ ਚੇਲਾ ਸੀ,
ਭਾਈ ਵੱਲੋਂ ਸਭ ਤੋਂ ਪਹਿਲੋਂ।
ਤੈਨੂੰ ਅਸੀਂ ਤੂੰ ਕਹਿੰਦਾ ਵੀ ਆਓ ਜਿੱਥੇ ਲਿਖਤਾ ਵਾਂ ਤੈਨੂੰ ਤੇ ਮੈਂ ਕਹਿ ਤਾ ਦੋਹਰੇ ਵੀ ਜਿੱਥੇ ਦਸਤਾਰ ਤੁਸੀਂ ਲਾਈ ਸੀ ਨੌਜਵਾਨ ਦੀ ਉੱਥੇ ਆ ਜਾਓ, ਉੱਥੇ ਬੰਨਾਂਗੇ, ਤੇ ਜੇ ਕਿਸੇ ਜ਼ਰੂਰਤ ਆ ਤੇ ਹੱਥ ਲਾ ਕੇ ਵਿਖਾ ਦੇ। ਫਿਰ ਜੇ ਤੁਸੀਂ ਸਬੂਤੇ ਨਿਕਲ ਗਏ ਤੇ ਤੁਸੀਂ ਪੰਥ ਦਾ ਠੇਕਾ ਚੱਕ ਲਿਓ, ਜੇ ਅਸੀਂ ਨਿਕਲ ਗਏ ਤਾਂ ਅਸੀਂ ਚੱਕ ਲਾਂਗੇ।